ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਜਿਹੜਾ ਪਹਿਲਗਾਮ ਦੇ ਵਿੱਚ ਅ, ਕੁਛ ਦਿਨ ਪਹਿਲੇ ਅਟੈਕ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਥੋੜ੍ਹੇ ਦਿਨ ਪਹਿਲਾਂ ਹੀ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਬਹੁਤ ਹੀ ਮਾੜੀ ਘਟਨਾ ਵਾ ਔਰ ਜਿਹੜੇ ਅਠਾਈ ਉੱਥੇ ਨਿਰਦੋਸ਼ ਹੱਤਿਆ ਕਰ ਦਿੱਤੀ ਗਈ ਉਹਨਾਂ ਦੀ। ਉਹਨਾਂ ਵਿਚਾਰੇ ਸੈਲਾਨੀ ਉੱਥੇ ਘੁੰਮਣ ਲਈ ਜਾਂਦੇ ਨੇ, ਘੁੰਮਣ ਫਿਰਨ ਵਾਸਤੇ ਜਾਂਦੇ ਨੇ ਔਰ ਉਹਨਾਂ ਦੇ ਨਾਲ ਉਹਨਾਂ ਨੂੰ ਕੋਈ ਪਤਾ ਨਹੀਂ ਸਾਡੇ ਨਾਲ ਕੀ ਇਹੋ ਜਿਹਾ ਭਾਣਾ ਵਾਪਰ ਜਾਏਗਾ ਔਰ ਬਹੁਤ ਹੀ ਮਾੜੀ ਘਟਨਾ ਹੋਈ ਔਰ ਸਰਕਾਰ ਤੋਂ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਅ, ਕਿੰਨਾ ਕੁ ਫਰਕ ਪਿਆ?
ਟ੍ਰੇਡਿੰਗ ਹੱਬ ਦੇ ਵੇਖੋ ਜੀ, ਫਰਕ ਤਾਂ ਪਿਆ ਹੈ। ਜਿਵੇਂ ਅੱਗੇ ਟ੍ਰੇਡਿੰਗ ਸੱਤਰ ਪਰਸੈਂਟ ਕੰਮ ਚੱਲ ਰਿਹਾ ਸੀਗਾ, ਹੁਣ ਘੱਟ ਕੇ ਚਾਲੀ ਪੰਜਾਹ ਪਰਸੈਂਟ ਕੰਮ ਹੋ ਗਿਆ।
ਕੀ ਲੱਗਦਾ ਹੈ ਕਿ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਮਤਲਬ ਜਿਹੜਾ ਟ੍ਰੇਡਿੰਗ ਹੱਬ ਹੈ ਉਹਦਾ ਵੱਲ ਧਿਆਨ ਦਿੱਤਾ ਜਾਵੇ?
ਬਿਲਕੁਲ ਜੀ, ਬਿਲਕੁਲ ਚਾਹੀਦਾ ਜੀ। ਦੋਵਾਂ ਦੇਸ਼ਾਂ ਵਿੱਚ ਵਪਾਰ ਹੋਣਾ ਚਾਹੀਦਾ। ਜਿਵੇਂ ਅੱਗੇ ਪਹਿਲਾਂ ਵਪਾਰ ਚੱਲ ਰਿਹਾ ਸੀ, ਉਸ ਤੋਂ ਦੁਬਾਰਾ ਵਪਾਰ ਸ਼ੁਰੂ ਕਰਨ। ਬਿਲਕੁਲ ਜੀ, ਬਿਲਕੁਲ। ਜਿਹੜੀਆਂ ਅਫਵਾਹਾਂ ਉੱਡ ਰਹੀਆਂ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਦੋਨੇ ਜਿਹੜੇ ਮੁਲਕ ਨੇ ਆਪਸ ਵਿੱਚ ਬੈਠ ਕੇ ਇਹ 'ਤੇ ਵਿਚਾਰ ਵਟਾਂਦਰਾ ਕਰਨ ਔਰ ਇਹੋ ਜਿਹਾ ਜਿਹੜਾ ਜੰਗ ਨੂੰ ਕਰਕੇ, ਜੰਗ ਦੇ ਵਿੱਚ ਵੇਖੋ ਨੁਕਸਾਨ ਹੀ ਹੁੰਦਾ ਹਮੇਸ਼ਾ, ਔਰ ਆਪਸ ਵਿੱਚ ਮਿਲ ਕਰਕੇ ਬੈਠ ਕੇ ਇਹਦਾ ਕੋਈ ਨਾ ਕੋਈ ਸੋਲਿਊਸ਼ਨ, ਇਹਦਾ ਕੋਈ ਹੱਲ ਇਹੋ ਜਿਹਾ ਕੱਢਣ ਵੀ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਨੱਥ ਪਾਈ ਜਾਵੇ।
ਕੀ ਮੈਸੇਜ?
ਬਸ ਇਹੀ ਇਹੀ ਮੈਸੇਜ ਦੇਣਾ ਚਾਹੁੰਦੇ ਜੀ ਵੀ ਜੋ ਵੀ ਆ ਇਹਨੂੰ ਅਮਨ ਕਾਨੂੰਨ ਦੇ ਵਿੱਚ ਰਹਿ ਕੇ ਆਪਣਾ ਸਾਰਾ ਕੁਛ ਕਰਨ। ਜੰਗ ਦੇ ਵਿੱਚ ਕੁਛ ਨਹੀਂ ਰੱਖਿਆ, ਨੁਕਸਾਨ ਹੀ ਹੁੰਦੇ ਨੇ ਔਰ ਦੋਨੋਂ ਕੰਟਰੀਆਂ ਨੇੜੇ ਨੇੜੇ ਲੱਗਦੀਆਂ ਨੇ, ਤਾਂ ਆਪਸ ਵਿੱਚ ਮਿਲ ਕਰਕੇ ਇਹਦਾ ਨਿਪਟਾਰਾ ਕਰਨ ਔਰ ਕਾਰੋਬਾਰ ਕਰਨ। ਅਸੀਂ ਇਹ ਚਾਹੁੰਦੇ ਜੰਗ ਤੋਂ ਬਚ ਕੇ ਰਹਿਣਾ।